ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਦੋਂ ਆਉਣੇ ਆ ਤਾਂ ਮੇਨ ਸੜਕ ਤੋਂ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ, ਨਾਲ ਪਿੰਡਾਂ ਦੇ ਵਿੱਚ ਮੱਤਾ ਇਹਦੇ ਨੇੜ ਬਿਲਕੁਲ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵੱਛੀਆਂ ਲੈ ਕੇ ਆਉਂਦਾ, ਵਪਾਰ ਦਾ ਕੰਮ ਹੈ। ਅੱਜ ਦੀ ਵੀਡੀਓ ਦੇ ਚਾਰ ਨਗ ਹੈ, ਜਿਹਦੇ ਚ ਤਿੰਨ ਐਚ ਐਫ ਬਰੀਡ ਦੇ ਵਿੱਚ ਪੈਂਦੀਆਂ ਵੱਛੀਆਂ ਤੇ ਇੱਕ ਜਰਸੀ ਨਸਲ ਦੀ ਵੱਛੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜਾ ਨਗ ਤੁਹਾਨੂੰ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਦੇਖ ਕੇ ਖਰੀਦ ਲਓ ਜੀ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਰੇਟ ਸਾਰੀਆਂ ਵੱਛੀਆਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ, ਬਾਕੀ ਤੁਸੀਂ ਗੱਲਬਾਤ ਕਰਕੇ ਇੱਥੇ ਆ ਕੇ ਦੇਖ ਲਿਓ ਜੀ। ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰਾਂਗੇ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਚਾਰ ਨਗ ਆ ਲਖਵੀਰ, ਪਹਿਲੇ ਨੰਬਰ ਵਾਲੀ ਵੱਛੀ ਦੰਦੋਂ ਕਿਵੇਂ ਆ?
ਹਾਂਜੀ ਬਾਈ, ਖੀਰੀਆਂ ਸਾਰੀਆਂ।
ਸਾਰੀਆਂ ਖੀਰੀਆਂ, ਠੀਕ ਹੈ।
ਹਾਂਜੀ, ਇਹਦਾ ਪੰਦਰਾਂ ਹਜ਼ਾਰ ਰੁਪਏ ਬਾਈ।
ਕੀ ਰੇਟ ਰਹੂ ਪਹਿਲੇ ਨੰਬਰ ਵਾਲੀ ਦਾ? ਤੋਰੀਆਂ ਨੂੰ ਪੰਦਰਾਂ ਹਜ਼ਾਰ ਰੇਟ ਹੈ, ਦੰਦੋਂ ਖੀਰੀ ਹੈ। ਵੈਸੇ ਤਾਂ ਇਹਦਾ ਢਾਂਚਾ, ਇਹਦੇ ਫੇਸ ਦੀ ਬਣਾਵਟ ਤੋਂ ਪਤਾ ਲੱਗਦਾ ਵੀ ਇਹ ਅਜੇ ਛੋਟੀ ਉਮਰ ਦੀ ਵੱਛੀ ਹੈ, ਪਰ ਦੰਦੋਂ ਜਦੋਂ ਖੀਰੀ ਆ ਤਾਂ ਇਹ ਕਨਫਰਮ ਹੀ ਹੈ ਵੀ ਇਹ ਅਜੇ ਉਮਰ ਛੋਟੀ ਦਾ ਬੱਚਾ ਹੈ। ਪੰਦਰਾਂ ਹਜ਼ਾਰ ਰੇਟ ਹੈ। ਦਸੰਬਰ ਤੱਕ ਜਾਂਦਿਆਂ ਜਾਂਦਿਆਂ ਤੁਸੀਂ ਇਹਦੀ ਏ ਆਈ ਕਰਵਾ ਸਕਦੇ ਹੋ। ਥਣਾਂ 'ਚ ਬਿੱਥੀ ਹੁਣੇ ਹੀ ਚੰਗੀ ਦਿਸਦੀ ਹੈ, ਬਾਕੀ ਢਾਂਚਾ ਚੰਗਾ ਇਸ ਵੱਛੀ ਦਾ ਦਿਸਦਾ। ਇਹ ਤੋਂ ਬਿਨਾਂ ਇੱਕ ਹੋਰ ਵੱਛੀ ਬਹੁਤ ਸੋਹਣੇ ਸਟਰਕਚਰ ਦੀ ਹੈ। ਲਖਵੀਰ ਬਾਈ ਖੀਰੀ ਹੈ ਵੀ,
ਇਹ ਵੀ ਹਾਂ, ਇਹ ਦਸ ਕੁ ਮਹੀਨੇ ਦੀ ਬਾਈ।
ਕੀ ਰੇਟ ਹੈ?
ਇਹਦਾ ਇੱਕੀ ਹਜ਼ਾਰ ਰੁਪਏ ਬਾਈ।
ਤੋਰੀ ਸੋ ਇੱਕੀ ਹਜ਼ਾਰ ਰੇਟ ਹੈ, ਖੀਰੀ ਦੰਦੋਂ। ਦਸੰਬਰ ਤੱਕ ਜਿਵੇਂ ਮੈਂ ਪਹਿਲਾਂ ਬੋਲਿਆ ਸੀ, ਸਾਰੀਆਂ ਵੱਛੀਆਂ ਜਿਹੜੀਆਂ ਏ ਆਈ ਦੇ ਯੋਗ ਹੋ ਜਾਣਗੀਆਂ। ਇਹਦਾ ਵੀ ਢਾਂਚਾ ਬਹੁਤ ਸੋਹਣਾ, ਇੱਕੀ ਹਜ਼ਾਰ ਰੇਟ ਆ। ਸਟਰਕਚਰ ਫੇਰ ਤੁਸੀਂ ਦੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਹੋਰ ਵੱਛੀ ਜਿਹੜੀ ਤਿੰਨ ਨੰਬਰ ਤੇ ਹੈ, ਜਿਹੜੀ ਤਿੰਨ ਨੰਬਰ ਵਾਲੀ, ਇਹਦਾ ਰੇਟ ਕੀ ਰਹਿਣਾ ਲੱਗੇ?
ਇਹਦਾ ਉੱਨੀ ਹਜ਼ਾਰ ਰੁਪਏ ਬਾਈ।
ਖੋਲੀ। ਸੋ ਇਹਦਾ ਰੇਟ ਉੱਨੀ ਹਜ਼ਾਰ ਆ। ਦੰਦੋਂ ਇਹ ਵੀ ਖੀਰੀ ਹੈ, ਲਿਆ ਬਈ। ਸੋ ਇਹਦਾ ਰੇਟ ਉੱਨੀ ਹਜ਼ਾਰ ਰੁਪਏ। ਇਹ ਲਗਭਗ ਸੇਮ ਜੇ ਢਾਂਚਿਆਂ ਦੀਆਂ ਤੇ ਸੇਮ ਜਿਹਾ ਹੀ ਇਹਨਾਂ ਦਾ ਰੇਟ ਆ, ਪੰਦਰਾਂ ਤੋਂ ਲੈ ਕੇ ਇੱਕੀ ਹਜ਼ਾਰ ਤੱਕ ਕੀਮਤ। ਇੱਕ ਜਰਸੀ ਹੈ ਦੋਸਤੋ, ਉਹ ਵੀ ਤੁਹਾਨੂੰ ਦਿਖਾਉਣੇ ਆ। ਲਖਵੀਰ ਬਾਈ ਠੀਕ ਹੈ,
ਜਗਜੀਤ ਬਾਈ, ਇਹ ਦਸ ਮਹੀਨਿਆਂ ਦੀ ਆ ਤੇ ਇਹਦੇ ਪੰਜਵੇਂ ਮਾੜਾ ਨਿਸ਼ਾਨ ਆ।
ਠੀਕ ਹੈ,
ਜੇ ਆਪਾਂ ਪਹਿਲਾਂ ਦੱਸ ਦਿੰਦੇ ਵੀ ਕੱਲ੍ਹ ਨੂੰ ਅਗਲਾ ਆ ਕੇ ਇੱਥੋਂ ਮੁੜੇ ਹਨਾ।
ਸਹੀ ਹੈ, ਠੀਕ ਹੈ।
ਹੂੰ
ਅੱਛਾ, ਇਹਦਾ ਰੇਟ ਕੀ ਰਹਿਣਾ?
ਇਹਦਾ ਪੱਚੀ ਹਜ਼ਾਰ ਰੁਪਏ ਬਾਈ।
ਖੋਲੀ। ਦੋਸਤੋ ਜਿਹੜਾ ਨਿਸ਼ਾਨ ਲਖਵੀਰ ਨੇ ਬੋਲਿਆ ਉਹ ਤੁਹਾਨੂੰ ਦੱਸਦੇ ਆ ਵੀ ਦੁੱਧ ਵਾਲੇ ਚਾਰ ਥਣ ਜਿਹੜੇ ਉਹ ਉਂਗਲ ਦੇ ਇੱਕ ਪੋਟੇ ਜਿੱਡੇ ਜਿੱਡੇ, ਤੇ ਜਿਹੜਾ ਨਿਸ਼ਾਨ ਜਿਹਾ ਉਹ ਇੱਕ ਸਿਰਫ ਵੈਸੇ ਨਿਸ਼ਾਨ ਹੈ। ਮੈਂ ਹੀ ਦੱਸ ਦਿੰਦਾ ਵੀ ਉਹ ਕਦੇ ਵੀ ਨਹੀਂ ਚੱਲਣਾ, ਪਰ ਦੱਸਿਆ ਇਸ ਕਰਕੇ ਆ ਵੀ ਤੁਸੀਂ ਬਾਅਦ 'ਚ ਤੁਹਾਨੂੰ ਇਹ ਨਾ ਲੱਗੇ ਵੀ ਇਹ ਚੀਜ਼ ਹੈਗੀ ਹੈ। ਸੋ ਸੋਹਣੀ ਵੱਛੀ, ਪੱਚੀ ਹਜ਼ਾਰ ਰੇਟ, ਜਰਸੀ ਬਰੀਡ ਆ ਦੋਸਤੋ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਸਟਰਕਚਰ ਬਹੁਤ ਸੋਹਣਾ, ਸੋਹਣੇ ਢਾਂਚੇ ਦੀ ਹੈ। ਪੱਚੀ ਹਜ਼ਾਰ ਦੀ ਕੀਮਤ ਬਾਈ ਨੇ ਰੱਖੀ ਹੈ। ਲਖਵੀਰ ਲੈ ਚੱਲ ਅੱਗੇ ਨੂੰ। ਸੋ ਚਾਰੇ ਥਣ ਬਹੁਤ ਸੋਹਣੇ ਦਿਸਦੇ ਆ ਤੇ ਉਹ ਜਿਹੜੀ ਸ਼ਾਖ ਹੈ ਉਹ ਸਿਰਫ ਜਿਵੇਂ ਛੋਲਿਆਂ ਦਾ ਦਾਣਾ ਐਡਾ ਕੁ ਸਾਈਜ਼ ਹੁੰਦਾ, ਇਸ ਤਰ੍ਹਾਂ ਦਾ ਨਿਸ਼ਾਨ ਹੈ। ਬਾਕੀ ਤੁਸੀਂ ਆ ਕੇ ਇਹਨੂੰ ਦੇਖ ਸਕਦੇ ਹੋ। ਬੰਦ ਬਾਈ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਨਗ ਸੀਗੇ ਜਿਹਦੇ 'ਚ ਚਾਰ ਵੱਛੀਆਂ, ਕੀਮਤ ਜੇ ਚਾਰਾਂ ਦੀ ਦੇਖਦੇ ਆ ਤਾਂ ਅੱਸੀ ਹਜ਼ਾਰ ਰੁਪਏ ਬਣਦਾ ਹੈ। ਤੁਸੀਂ ਬਾਕੀ ਗੱਲਬਾਤ ਕਰ ਲਓ ਜੇ ਬਾਈ ਦੇ ਨਾਲ, ਜਿਹੜਾ ਨਗ ਖਰੀਦਣਾ ਹੈ ਉਸ ਹਿਸਾਬ ਤੇ। ਜੇ ਜੋੜਾ ਖਰੀਦਦੇ ਹੋ ਤਾਂ ਕੁਛ ਮਾਨ ਤਾਨ ਵੱਧ ਹੋ ਜਾਂਦਾ ਹੁੰਦਾ। ਸੋ ਤੁਸੀਂ ਬਾਕੀ ਆ ਕੇ ਪਸ਼ੂ ਦੇਖ ਲਿਓ ਜੀ। ਧੰਨਵਾਦ ਵੀਡੀਓ ਦੇਖਣ ਲਈ।